ਪੇਰੈਂਟਸ ਅਜਿਹੇ ਹੁੰਦੇ ਨੇ ਜਿਹੜੇ ਕਿ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੁੰਦੇ, ਪਰ ਉਹਨਾਂ ਦੇ ਬੱਚੇ ਦੇ ਸੁਪਨੇ ਤੇ ਉਹਨਾਂ ਦੇ ਸੁਪਨੇ ਜਿਹੜੇ ਨੇ ਉੱਥੇ ਹੀ ਟੁੱਟ ਜਾਂਦੇ ਹਨ।
ਕਿ ਅਸੀਂ ਬੱਚਿਆਂ ਦੇ ਲਈ ਲੋਨ ਫੈਸਿਲਿਟੀ ਲੈ ਕੇ ਆਏ ਹਾਂ। ਬੱਚੇ ਦੀ ਪ੍ਰੋਫਾਈਲ ਦੇਖ ਲਈ ਵੀ ਵਧੀਆ ਪ੍ਰੋਫਾਈਲ ਹੈ, ਬੱਚਾ ਉੱਧਰ ਜਾ ਕੇ ਆਪਣਾ ਸੁਪਨਾ ਪੂਰਾ ਕਰ ਸਕਦਾ, ਉਸੇ ਦੇ ਆਧਾਰ ਤੇ ਹੀ ਅਸੀਂ ਬੱਚੇ ਨੂੰ ਲੋਨ ਅਪਰੂਵ ਕਰਕੇ ਦੇ ਦਿੰਦੇ ਹਾਂ।
ਕਈ ਬੱਚਿਆਂ ਦੀ ਪ੍ਰੋਫਾਈਲ ਵੀਕ ਹੁੰਦੀ ਹੈ, ਜਿਵੇਂ ਉਹਨਾਂ ਦੇ ਪਰਸੈਂਟੇਜ ਘੱਟ ਹੁੰਦਾ ਹੈ ਜਾਂ ਫਿਰ ਬੈਂਡਸ ਨਹੀਂ ਆ ਪਾਉਂਦੇ, ਤੇ ਉਹਨਾਂ ਦੇ ਲਈ ਵੀ ਇਹ ਇਹ ਜਿਹੜਾ ਲੋਨ ਹੈ ਉਹ ਐਪਲੀਕੇਬਲ ਹੈ?
ਲੋਨ ਐਪਲੀਕੇਬਲ ਹਰ ਉਸ ਬੱਚੇ ਦੇ ਲਈ ਹੈ ਜਿਹਦੀ ਪ੍ਰੋਫਾਈਲ ਐਟਲੀਸਟ, ਜਿਹਦੇ ਬੈਂਡ ਸਕੋਰ ਵਗੈਰਾ ਜਾਂ ਲਗਾ ਲਓ ਵੀ ਗੈਪ ਇੰਨਾ ਕੁ ਇਨਫ ਹੈਗਾ ਵੀ ਉਹ ਕੈਨੇਡਾ ਦੇ ਕਿਸੇ ਕਾਲਜ ਦੇ ਵਿੱਚ ਜਾਂ ਯੂਕੇ ਦੇ ਕਿਸੇ ਕਾਲਜ ਦੇ ਵਿੱਚ ਜਾ ਕੇ ਸਟੱਡੀ ਕਰ ਸਕੇ।
Chandigarh Dinbhar ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਲਵਲੀ ਕੌਰ। ਅੱਜ ਕੱਲ੍ਹ ਜਵਾਕ ਜੰਮਦੇ ਬਾਅਦ ਨੇ ਤੇ ਉਹਨਾਂ ਦੇ ਪੇਰੈਂਟਸ ਵੱਲੋਂ ਉਹਨਾਂ ਨੂੰ Abroad ਭੇਜਣ ਦਾ ਸੁਪਨਾ ਜਿਹੜਾ ਹੈ ਉਹ ਪਹਿਲਾਂ ਹੀ ਦੇਖ ਲਿਆ ਜਾਂਦਾ ਹੈ, ਪਰ ਕਈ ਪੇਰੈਂਟਸ ਅਜਿਹੇ ਹੁੰਦੇ ਨੇ ਜਿਹੜੇ ਕਿ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੁੰਦੇ, ਪਰ ਉਹਨਾਂ ਦੇ ਬੱਚੇ ਦੇ ਸੁਪਨੇ ਤੇ ਉਹਨਾਂ ਦੇ ਸੁਪਨੇ ਜਿਹੜੇ ਨੇ ਉੱਥੇ ਹੀ ਟੁੱਟ ਜਾਂਦੇ ਹਨ। ਤੇ ਉਹਨਾਂ ਦੇ ਬੱਚਿਆਂ ਦੇ ਸੁਪਨਿਆਂ ਨੂੰ, ਉਹਨਾਂ ਦੇ ਸੁਪਨਿਆਂ ਨੂੰ ਉਡਾਨ ਦੇਣ ਲਈ ਇੱਕ ਬਹੁਤ ਹੀ ਵਧੀਆ ਵਿਕਲਪ ਜਿਹੜਾ ਹੈ ਉਹ ਮਾਈਗ੍ਰੇਸ਼ਨ ਮਾਸਟਰਸ ਵਾਲੇ ਲੈ ਕੇ ਆਏ ਨੇ। ਤੇ ਕੀ ਵਿਕਲਪ ਹੈ, ਕਿਵੇਂ ਉਹਨਾਂ ਬੱਚਿਆਂ ਦੇ ਸੁਪਨਿਆਂ ਨੂੰ ਉਡਾਨ ਦਿੱਤੀ ਜਾ ਸਕਦੀ ਹੈ, ਜਾਣਾਂਗੇ ਸਿਮਰਨਜੀਤ ਸਿੰਘ ਜੋ ਕਿ ਸਾਡੇ ਨਾਲ ਮੌਜੂਦ ਨੇ, ਮਾਈਗ੍ਰੇਸ਼ਨ ਮਾਸਟਰਸ ਦੇ ਫਾਊਂਡਰ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ। Chandigarh Dinbhar ਦੇਖ ਰਹੇ ਸਾਰੇ ਦਰਸ਼ਕਾਂ ਦਾ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੀ ਅੱਜ ਦੀ ਜੋ ਇੰਡੀਅਨ ਮਾਰਕੀਟ ਆ ਜੀ, ਬੇਸਿਕਲੀ ਉਹਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਬੱਚਾ ਹੈ ਉਹ Abroad ਜਾ ਕੇ ਸਟੱਡੀ ਕਰਨ ਦਾ ਜਾਂ ਲਗਾ ਲਓ ਕਿ ਸੈਟਲ ਹੋਣ ਦੀ ਜਿਹੜੀ ਹੈ ਇੱਛਾ ਰੱਖਦਾ, ਬਟ ਮੁਸ਼ਕਿਲ ਦੇ ਨਾਲ ਉਹਦੇ ਵਿੱਚੋਂ ਵੀਹ ਤੋਂ ਤੀਹ ਪਰਸੈਂਟ ਬੱਚੇ ਹੋਣਗੇ ਜਿਹੜੇ ਲਗਾ ਲਓ ਫਾਈਨੈਂਸ਼ੀਅਲੀ ਸਟੇਬਲ ਨੇ, ਜਿਨ੍ਹਾਂ ਦੀ ਫੈਮਿਲੀ ਉਹਨਾਂ ਨੂੰ ਹੈਲਪ ਆਊਟ ਕਿਤੇ ਨਾ ਕਿਤੇ ਕਰ ਸਕਦੀ ਹੈ।
ਜੀ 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 ਜੀ
ਬਟ ਰਾਦਰ then that ਜਿੰਨੇ ਵੀ ਬੱਚੇ ਬਚਦੇ ਨੇ ਹੁਣ, ਜਾਂ ਤਾਂ ਕੋਈ ਆਪਣੀ ਜਿਹੜੀ ਹੈ ਪ੍ਰੋਪਰਟੀ ਸੇਲ ਕਰਕੇ ਫਿਰ ਆਪਣੇ ਲਗਾ ਲਓ Abroad ਜਾਣ ਦਾ ਆਪਣਾ ਸੁਪਨਾ ਪੂਰਾ ਕਰਦਾ, ਜਾਂ ਫਿਰ ਉਹ ਕਿਸੇ ਨਾ ਕਿਸੇ ਤੋਂ ਰਿਸ਼ਤੇਦਾਰ ਕੋਲੋਂ ਪੈਸੇ ਫੜ ਕੇ ਜਾਂ ਬੈਂਕ ਤੋਂ ਵਿਆਜੀ ਪੈਸੇ ਚੁੱਕ ਕੇ ਤਾਂ ਆਪਣਾ ਸੁਪਨਾ ਪੂਰਾ ਕਰਦਾ।
ਜੀ
ਅਤੇ ਅਜਿਹੇ 'ਚ ਵੀ ਕਈ ਵਾਰ ਕੀ ਹੁੰਦਾ ਵੀ ਬੱਚਾ ਕਿਸੇ ਏਜੰਟ ਕੋਲੇ ਜਾਂਦਾ ਤਾਂ ਚਲੋ ਉਹਦੇ ਨਾਲ ਕਈ ਵਾਰ ਅੱਗੇ ਠੱਗੀ ਵੀ ਹੋ ਜਾਂਦੀ ਵੀ ਜਿੱਥੇ ਉਹਦਾ ਪੈਸਾ ਜਿਹੜਾ ਖਰਾਬ ਹੋ ਜਾਂਦਾ।
ਜੀ
ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆਂ ਮਾਈਗ੍ਰੇਸ਼ਨ ਮਾਸਟਰ ਜਿਹੜਾ ਹੈ, ਅੱਜ ਤੋਂ ਮੇਰੇ ਖਿਆਲ 'ਚ ਪਿਛਲੇ ਡੇਢ ਸਾਲ ਤੋਂ ਅਸੀਂ ਇਸ ਚੀਜ਼ ਦੇ ਉੱਤੇ ਕੰਮ ਕਰ ਰਹੇ ਹਾਂ ਕਿ ਅਸੀਂ ਬੱਚਿਆਂ ਦੇ ਲਈ ਲੋਨ ਫੈਸਿਲਿਟੀ ਲੈ ਕੇ ਆਏ ਹਾਂ, ਕਿਉਂਕਿ ਜਦੋਂ ਤੁਸੀਂ ਇੱਕ ਬੈਂਕ ਤੋਂ ਲੋਨ ਲੈਂਦੇ ਹੋ, ਤੁਹਾਡੇ ਕੋਲੇ ਇਨਫ ਡਾਕੂਮੈਂਟੇਸ਼ਨ ਜ਼ਰੂਰੀ ਹੁੰਦੀ ਹੈ, ਤੁਹਾਡੇ ਕੋਲੇ ਪ੍ਰੋਪਰਟੀ ਹੋਣੀ ਜ਼ਰੂਰੀ ਹੈ, ਪ੍ਰੋਪਰਟੀ ਦੇ ਅਗੇਂਸਟ ਤੁਹਾਨੂੰ ਲੋਨ ਦਿੱਤਾ ਜਾਂਦਾ ਹੈ, ਬੈਂਕ ਦੀ ਵਿਆਜ ਦਰ ਬਹੁਤ ਜ਼ਿਆਦਾ ਹੁੰਦੀ ਹੈ।
ਜੀ ਜੀ
ਤਾਂ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਕੁਛ ਇੱਦਾਂ ਦੀ ਆਪਸ਼ਨ ਲੈ ਕੇ ਆਏ ਵੀ ਜਿਹਦੇ 'ਚ ਨਾ ਤਾਂ ਅਸੀਂ ਬੱਚੇ ਦੀ ਕੋਈ ਪ੍ਰੋਪਰਟੀ ਮੋਰਟਗੇਜ ਕਰਦੇ ਹਾਂ ਅਤੇ ਵਿਆਜ ਦਰ ਵੀ ਜਿਹੜੀ ਹੈ ਬੈਂਕ ਨਾਲੋਂ ਬਹੁਤ ਘੱਟ ਹੈ, ਇੱਥੋਂ ਤੱਕ ਕਿ ਦੋ ਸਾਲ ਦਾ ਅਸੀਂ ਕੋਈ ਬੱਚੇ ਨੂੰ ਉਹਦੇ ਉੱਤੇ ਵਿਆਜ ਵੀ ਨਹੀਂ ਲਾਉਂਦੇ ਜੋ ਅਸੀਂ ਐਜੂਕੇਸ਼ਨ ਲੋਨ ਦਿੰਦੇ ਹਾਂ।
ਜੀ ਜੀ
ਤੇ ਦਸ ਸਾਲਾਂ ਦੀਆਂ ਈ ਐਮ ਆਈਆਂ ਤੱਕ ਦੀ ਵੀ ਅਸੀਂ ਆਪਸ਼ਨ ਜਿਹੜੀ ਹੈ ਬੱਚੇ ਨੂੰ ਦਿੰਦੇ ਹਾਂ। ਇਹ ਸਿਰਫ ਹੈਲਪ ਆਊਟ ਕਰਨ ਲਈ ਹੈ ਕਿ ਜਿਹੜੇ ਬੱਚੇ ਕਿਤੇ ਨਾ ਕਿਤੇ ਆਈਲੈਟਸ ਪੀਟੀਈ ਕਰਕੇ ਬੈਠੇ ਨੇ, ਸਾਡਾ ਮਕਸਦ ਇੰਨਾ ਹੁੰਦਾ ਕਿ ਅਸੀਂ ਬੱਚੇ ਦਾ ਬੈਕਗਰਾਉਂਡ ਚੈੱਕ ਕਰਦੇ ਹਾਂ ਕਿ ਉਹਦੀ ਫੈਮਿਲੀ ਕਿੱਦਾਂ ਦੀ ਹੈ, ਉਹਦਾ ਹੋਮ ਵਿਜ਼ਿਟ ਕਰਦੇ ਵੀ ਇੱਕ ਫੈਮਿਲੀ ਬੈਕਗਰਾਉਂਡ ਥੋੜ੍ਹਾ ਚੈੱਕ ਕਰ ਲਿਆ, ਬੱਚੇ ਦੀ ਪ੍ਰੋਫਾਈਲ ਦੇਖ ਲਈ ਵੀ ਵਧੀਆ ਪ੍ਰੋਫਾਈਲ ਹੈ, ਬੱਚਾ ਉੱਧਰ ਜਾ ਕੇ ਆਪਣਾ ਸੁਪਨਾ ਪੂਰਾ ਕਰ ਸਕਦਾ, ਉਸੀ ਦੇ ਆਧਾਰ 'ਤੇ ਹੀ ਅਸੀਂ ਬੱਚੇ ਨੂੰ ਲੋਨ ਅਪਰੂਵ ਕਰਕੇ ਦੇ ਦਿੰਦੇ ਹਾਂ।
ਜੀ। ਹੂੰ
ਅਤੇ ਬੇਸਿਕਲੀ ਇਹ ਇੱਕ ਹੈਲਪ ਕਰਨ ਦਾ ਤਰੀਕਾ ਹੀ ਹੈ ਕਿ ਜਿੱਥੋਂ ਤੱਕ ਸਾਡੇ ਵੱਲੋਂ ਹੋ ਸਕਦਾ, ਪੰਜ ਸੌ ਦੇ ਕਰੀਬ ਫੈਮਲੀਆਂ ਪਿਛਲੇ ਡੇਢ ਸਾਲ ਦੇ ਵਿੱਚ ਅਸੀਂ ਆਪਣੇ ਨਾਲ ਜੋੜ ਚੁੱਕੇ ਹੋਵਾਂਗੇ, ਜਿਨ੍ਹਾਂ ਦੇ ਬੱਚੇ ਲਗਾ ਲਓ ਅਸੀਂ ਬਾਹਰ ਭੇਜਿਆ ਅਤੇ ਉਹ ਅੱਜ ਵੀ ਸਾਨੂੰ ਈ ਐਮ ਆਈਜ਼ ਹਰ ਮਹੀਨੇ ਕੋਈ ਸੱਤ ਹਜ਼ਾਰ ਦੀ, ਬਾਰਾਂ ਹਜ਼ਾਰ ਦੀ ਈ ਐਮ ਆਈ ਹਰ ਮਹੀਨੇ ਸਾਨੂੰ ਪੇ ਕਰ ਰਹੇ।
ਹੂੰ ਤੁਸੀਂ ਡਾਕੂਮੈਂਟੇਸ਼ਨ ਦੀ ਗੱਲ ਕੀਤੀ ਕਿ ਜਿਵੇਂ ਬੈਂਕ ਦੇ ਵੱਲੋਂ ਡਾਕੂਮੈਂਟੇਸ਼ਨਸ ਜਿਹੜੇ ਨੇ ਚੈੱਕ ਕੀਤੇ ਜਾਂਦੇ ਨੇ, ਤੇ ਸਿਕਿਉਰਿਟੀ ਪਰਪਸ ਦੇ ਲਈ ਤੁਹਾਡੇ ਵੱਲੋਂ ਅਜਿਹਾ ਕੀ ਰੱਖਿਆ ਜਾਂਦਾ ਹੈ ਸਟੂਡੈਂਟਸ ਦਾ ਜਾਂ ਉਹਨਾਂ ਦੇ ਪੇਰੈਂਟਸ ਦਾ?
ਅਸੀਂ ਰੱਖਦੇ ਕੁਛ ਨਹੀਂ ਸਟੂਡੈਂਟ ਕੋਲੋਂ, ਅਸੀਂ ਇੱਕ ਟਰਸਟ ਹੀ ਹੁੰਦਾ, ਬਾਕੀ ਸਾਡੇ ਆਪਣੇ ਕੁਛ ਬੇਸਿਕ ਜਿਹੇ ਐਗਰੀਮੈਂਟ ਹੁੰਦੇ ਆ ਜੋ ਅਸੀਂ ਕੈਂਡੀਡੇਟ ਦੇ ਨਾਲ ਐਗਰੀਮੈਂਟ ਕਰ ਲੈਂਦੇ ਹਾਂ, ਜਾਂ ਤੁਸੀਂ ਇਹ ਲਗਾ ਲਓ ਵੀ ਕੈਂਡੀਡੇਟ ਦੇ ਨਾਲ ਸਾਡੀ ਗੱਲਬਾਤ ਹੁੰਦੀ ਹੈ, ਤਾਂ ਓਬਵੀਅਸ ਜਿਹੀ ਗੱਲ ਜਦੋਂ ਅਸੀਂ ਉਹਦੇ ਹੋਮ ਵਿਜ਼ਿਟ ਕਰ ਰਹੇ ਹਾਂ ਤਾਂ ਉੱਥੇ ਜਾ ਕੇ ਸਾਨੂੰ ਪਤਾ ਚੱਲ ਹੀ ਜਾਂਦਾ, ਬੱਚੇ ਦੀ ਇੱਕ ਜੈਨੂਇਨਟੀ ਦਿਖਦੀ ਹੁੰਦੀ ਹੈ ਲਗਾ ਲਓ ਉਹਦੀ ਪ੍ਰੋਫਾਈਲ ਤੋਂ ਵੀ।
ਜੀ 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 ਹੂੰ
ਅਤੇ ਉਸ ਤੋਂ ਬਾਅਦ ਤੁਸੀਂ ਇਹ ਲਗਾ ਲਓ ਵੀ ਜਿਨ੍ਹਾਂ ਕਾਲਜਾਂ ਦੇ ਵਿੱਚ ਅਸੀਂ ਬੱਚੇ ਨੂੰ ਭੇਜਦੇ ਹਾਂ, ਉਹ ਕਾਲਜ ਸਾਡੇ ਆਪਣੇ ਟੱਚ ਦੇ ਵਿੱਚ ਹੀ ਹੁੰਦੇ ਆ।
ਹੂੰ
ਵੀ ਲਗਾ ਲਓ ਵੀ ਅਸੀਂ ਬਾਹਲੀਆਂ ਆਪਸ਼ਨਾਂ ਨਹੀਂ ਉੱਥੇ ਓਪਨ ਅਪ ਕਰਦੇ, ਵੀ ਲਗਾ ਲਓ ਬੱਚੇ ਦੀ ਅਸੀਂ ਪ੍ਰੀਵੀਅਸ ਪ੍ਰੋਫਾਈਲ ਦੇਖਦੇ ਹਾਂ, ਉਹਦੇ ਪ੍ਰੋਫਾਈਲ ਦੇ ਅਕੋਰਡਿੰਗ ਜੋ ਉਹਨੂੰ ਕੋਰਸ ਚਾਹੀਦਾ ਹੁੰਦਾ, ਅਸੀਂ ਉਹਦੇ ਅਕੋਰਡਿੰਗ ਕੋਈ ਵਧੀਆ ਕਾਲਜ ਉਹਨਾਂ ਨੂੰ ਅਵੇਲੇਬਲ ਕਰਵਾ ਕੇ ਦਿੰਦੇ ਹਾਂ।
ਜੀ ਜੀ
ਉੱਥੇ ਜਾ ਕੇ ਜਦੋਂ ਕੱਲ੍ਹ ਨੂੰ ਬੱਚਾ ਸਟੱਡੀ ਕਰ ਰਿਹਾ ਅਤੇ ਅੱਗੇ ਜਾ ਕੇ ਉਹਨੇ ਵਰਕ ਪਰਮਿਟ ਵੀ ਲੈਣਾ, ਤਾਂ ਉਹ ਸਾਡੇ ਥਰੂ ਹੀ ਹੋਣਾ, ਸਾਡੀ ਨਿਗਰਾਨੀ ਦੇ ਵਿੱਚ ਹੀ ਹੁੰਦਾ ਸਾਰਾ ਕੁਛ, ਤਾਂ ਬਸ ਉਹੀ ਸਾਡੀ ਸੇਫਟੀ ਹੁੰਦੀ ਹੈ।
ਜੀ
ਰਾਦਰ then that ਅਸੀਂ ਕੋਈ ਬੱਚੇ ਕੋਲੋਂ ਕੋਈ ਡਾਕੂਮੈਂਟੇਸ਼ਨ ਨਹੀਂ ਲੈਂਦੇ, ਕੋਈ ਕੁਛ ਨਹੀਂ, ਅਤੇ ਸਿੰਪਲ ਜਿਹਾ ਇੱਕ ਇਹੀ ਹੁੰਦਾ ਵੀ ਅਸੀਂ ਗਰੰਟੀ ਗਰੰਟਰ ਦੇ ਬੇਸ 'ਤੇ ਕੰਮ ਕਰਦੇ, ਵੀ ਕੋਈ ਪੜੋਸੀ ਅਗਲੇ ਨੇ ਕੋਈ ਗਰੰਟਰ ਪਾ ਲਿਆ ਵੀ ਜਿਹੜਾ ਉਹਨਾਂ ਦੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਲੈ ਸਕਦਾ ਵੀ ਹਾਂਜੀ ਇਹ ਕੱਲ੍ਹ ਨੂੰ ਕਲੀਅਰ ਕਰ ਦੇਣਗੇ, ਇਹਨਾਂ ਦਾ ਕੋਈ ਰਿਕਾਰਡ ਨਹੀਂ, ਕਿਸੇ ਨੇ ਪਿੱਛੇ ਪਹਿਲਾਂ ਲੋਨ ਨਹੀਂ ਲੈ ਰੱਖਿਆ। ਤਾਂ ਉਹੀ ਚੀਜ਼ਾਂ ਵੀ ਅਸੀਂ ਕੋਈ I T ਆਰਾਂ 'ਤੇ ਜਾਂ ਫੈਮਿਲੀ ਇਨਕਮ 'ਤੇ ਇਨਸਿਸਟ ਨਹੀਂ ਕਰਦੇ। ਕਿਸੇ ਦੀ ਨਹੀਂ ਵੀ ਹੈ ਤਾਂ ਬੱਚਾ ਜਦੋਂ ਓਬਵੀਅਸ ਜਿਹੀ ਗੱਲ ਹੈ ਕੈਨੇਡਾ ਸਟੱਡੀ ਕਰਨ ਜਾਊਗਾ ਤਾਂ ਉੱਥੇ ਜਾ ਕੇ ਉਹ ਪੈਸੇ ਕਮਾਉਂਦਾ ਅਤੇ ਉਹਦੇ ਵਿੱਚੋਂ ਆਪਣੇ ਹਿਸਾਬ ਦੇ ਨਾਲ ਬੱਚਾ ਸਾਡੇ ਕੋਲ ਈ ਐਮ I set ਕਰਵਾ ਸਕਦਾ। ਸਾਡੀ ਕੋਈ ਫਿਕਸ ਈ ਐਮ I ਨਹੀਂ ਹੁੰਦੀ ਹੈ। ਅਸੀਂ ਬੜਾ ਹੀ ਉਹਨੂੰ ਇੱਕ ਟਰਾਂਸਪੇਰੈਂਸੀ ਜਿਹੀ ਲੈ ਕੇ ਚੱਲਦੇ ਹਾਂ, ਰਿਲਾਇਬਲ ਬਣਾ ਕੇ ਰੱਖਿਆ ਹੋਇਆ ਵੀ ਬੱਚਾ ਆਪਣੇ ਹਿਸਾਬ ਦੇ ਨਾਲ ਐਡਜਸਟਮੈਂਟ ਜਿਹੜੀ ਹੈਗੀ ਲੇਟਰ ਔਨ ਕਰਵਾ ਵੀ ਸਕਦਾ। ਕਦੇ ਹੁੰਦਾ ਜਦੋਂ ਥੋੜ੍ਹੀ ਫਾਈਨੈਂਸ਼ੀਅਲੀ ਸਿਚੁਏਸ਼ਨ ਬੱਚੇ ਦੀ ਨਹੀਂ ਸਹੀ ਹੁੰਦੀ, ਫੀਸਾਂ ਵਗੈਰਾ ਭਰਨ ਦਾ ਟਾਈਮ ਹੁੰਦਾ ਕੁਛ ਵੀ, ਤਾਂ ਉਦੋਂ ਆਪਣੀ ਜਿਹੜੀ ਈ ਐਮ I amount ਉਹ ਥੋੜ੍ਹੀ ਘੱਟ ਵੀ ਕਰਵਾ ਸਕਦਾ। ਅਤੇ ਪ੍ਰੀ ਕਲੋਜ਼ਰ ਵੀ ਜੇ ਕਿਸੇ ਨੇ ਲੋਨ ਦਾ ਕਰਵਾਉਣਾ ਤਾਂ ਉਹਦੇ ਉੱਤੇ ਵੀ ਸਾਡੇ ਵੱਲੋਂ ਕੋਈ ਐਕਸਟਰਾ ਕੋਸਟ ਜਿਹੜੇ ਜਿੱਦਾਂ ਬੈਂਕ ਲੈਂਦਾ ਪ੍ਰੀ ਕਲੋਜ਼ਰ ਦਾ, ਅਸੀਂ ਕੋਈ ਵੀ ਐਕਸਟਰਾ ਕੋਸਟ ਉਹਦੇ ਲਈ ਨਹੀਂ ਲੈਂਦੇ।
ਹੂੰ ਇਹਦੇ ਵਿੱਚ ਜਿਵੇਂ ਸਟੂਡੈਂਟਸ ਬਾਹਰ ਜਾਂਦੇ ਨੇ ਤੇ ਕੋਈ ਪਾਰਟਿਕੂਲਰ ਕਾਲਜ ਹੈ ਜਿਹੜਾ ਤੁਹਾਡੇ ਵੱਲੋਂ ਅਲੋਟ ਕਰਾਇਆ ਜਾਂਦਾ, ਜਾਂ ਫਿਰ ਕੋਈ ਪਾਰਟਿਕੂਲਰ ਸਿਟੀ ਜਾਂ ਪਾਰਟਿਕੂਲਰ ਕੰਟਰੀ?
ਪਾਰਟੀਕੂਲਰ ਕੁਝ ਨਹੀਂ ਹੈਗਾ ਜੀ। ਦੇਖੋ, ਬੱਚੇ ਦੀ ਪ੍ਰੈਫਰੈਂਸ ਦੇ ਉੱਤੇ ਉਹ ਚੀਜ਼ ਕੰਮ ਕਰਦੇ ਵੀ ਬੱਚਾ ਕਿਹੜਾ ਕੋਰਸ ਲੈਣਾ ਚਾਹੁੰਦਾ।
ਜੀ
ਸਭ ਤੋਂ ਪਹਿਲਾਂ ਜਦੋਂ ਬੱਚਾ ਸਾਡੇ ਕੋਲ ਆਉਂਦਾ, ਅਸੀਂ ਉਹਦੀ ਪ੍ਰੋਫਾਈਲ ਦੀ ਅਸੈਸਮੈਂਟ ਕਰਦੇ ਹਾਂ।
ਜੀ
ਲੋਨ ਜਿਹੜਾ ਉਹ ਬਹੁਤ ਬਾਅਦ ਦਾ ਪ੍ਰੋਸੀਜਰ ਆ ਜਾਂਦਾ। ਜਦੋਂ ਬੱਚਾ ਸਾਨੂੰ ਰੀਚ ਆਊਟ ਕਰਦਾ, ਸਭ ਤੋਂ ਪਹਿਲਾਂ ਤਾਂ ਅਸੀਂ ਉਹਦੀ ਪ੍ਰੋਫਾਈਲ ਚੈੱਕ ਕਰਦੇ ਹਾਂ, ਉਹਦੇ ਬੈਂਡ ਸਕੋਰ ਕੀ ਨੇ, ਉਹਦੀ ਪ੍ਰੀਵੀਅਸ ਸਟੱਡੀ ਕੀ ਸੀਗੀ, ਕਿੰਨਾ ਉਹਦਾ ਗੈਪ ਹੋ ਚੁੱਕਿਆ। ਉਸ ਹਿਸਾਬ ਦੇ ਨਾਲ ਅਸੀਂ ਪਹਿਲਾਂ ਮੈਚ ਕਰਕੇ ਦੇਖਦੇ ਵੀ ਕਿਹੜੇ ਕਾਲਜ ਦੇ ਵਿੱਚ, ਕਿਹੜੇ ਕੋਰਸ ਦੇ ਵਿੱਚ ਬੱਚਾ ਜਿਹੜਾ ਫਿਟ ਇਨ ਹੋ ਸਕਦਾ।
ਉਸ ਤੋਂ ਬਾਅਦ ਹੀ ਅਸੀਂ ਉਹਦੇ ਨਾਲ ਅੱਗੇ ਲੋਨ ਬਾਰੇ ਫਿਰ ਡਿਸਕਸ ਕਰਦੇ ਹਾਂ ਵੀ ਹਾਂਜੀ, ਤੁਹਾਡੀ ਇੰਨੀ ਫੀਸ ਜਾਊਗੀ, ਇਹਦੇ 'ਤੇ ਇੰਨਾ ਲੋਨ ਹੋਏਗਾ, ਟੈਨਿਓਰ ਉਹਨਾਂ ਤੋਂ ਪੁੱਛ ਲੈਂਦੇ ਹਾਂ ਅਤੇ ਬਸ ਗਰੰਟੀ ਦੇ ਤੌਰ 'ਤੇ ਅਸੀਂ ਸਿਰਫ ਐਗਰੀਮੈਂਟ ਕਰਦੇ ਹਾਂ। ਬੱਚਾ ਬਾਹਰ ਜਾਏਗਾ, ਫੈਮਿਲੀ ਤਾਂ ਇੱਥੇ ਹੀ ਹੁੰਦੀ, ਤਾਂ ਉਹੀ ਚੀਜ਼ ਹੈ ਵੀ ਉਹਦੇ 'ਚ ਸਾਨੂੰ ਬਾਹਲੇ ਡਾਕੂਮੈਂਟੇਸ਼ਨ ਦੀ ਲੋੜ ਨਹੀਂ ਪੈਂਦੀ। ਇੱਕ ਤਾਂ ਬੱਚੇ ਦਾ ਟਾਈਮ ਜਿਹੜਾ ਸੇਵ ਹੋ ਜਾਂਦਾ, ਦੂਜਾ ਕੋਈ ਬੈਂਕ ਜਦੋਂ ਲੋਨ ਦਿੰਦਾ, ਉਹ ਇੱਕ ਫਿਕਸ ਅਮਾਊਂਟ ਹੀ ਦਿੰਦਾ। ਜੇ ਮੰਨ ਲਓ ਤੁਹਾਡੀ ਇਨਕਮ ਦੇ ਹਿਸਾਬ ਨਾਲ ਦਸ ਲੱਖ ਦਾ ਲੋਨ ਦੇ ਸਕਦਾ ਤਾਂ ਦਸ ਲੱਖ ਦਾ ਹੀ ਪਾਸ ਕਰੂਗਾ। ਸਾਡੇ ਕੋਲੋਂ ਬੱਚਾ ਭਾਵੇਂ ਦੀ ਵੀਹ ਲੱਖ ਦੇ ਦੇ, ਕਿਉਂਕਿ ਅਸੀਂ ਕਿਸੇ ਫਾਈਨਾਂਸ ਕੰਪਨੀ ਕੋਲੋਂ ਜਾਂ ਕਿਸੇ ਬੈਂਕ ਦੇ ਕੋਲੋਂ ਲੋਨ ਨਹੀਂ ਕਰਵਾਉਣਾ। ਮਾਈਗ੍ਰੇਸ਼ਨ ਮਾਸਟਰ ਖੁਦ ਇੰਨਾ ਕੈਪੇਬਲ ਹੈਗਾ ਕਿ ਖੁਦ ਵੱਲੋਂ ਲੋਨ ਕਰਕੇ ਬੱਚਿਆਂ ਨੂੰ ਬਾਹਰ ਭੇਜਣ ਦਾ ਸੁਪਨਾ ਜਿਹੜਾ ਇਹ ਪੂਰਾ ਕਰ ਰਿਹਾ। ਸਾਡੇ ਅੱਜ ਵੀ ਬੜੇ ਬੱਚੇ ਨੇ, ਜਿੱਦਾਂ ਕਿ ਮੈਂ ਦੱਸਿਆ ਵੀ ਪੰਜ ਸੌ ਦੇ ਕਰੀਬ ਫੈਮਿਲੀਜ਼ ਆਲਰੇਡੀ ਸਾਡੇ ਨਾਲ ਟਾਈ ਅਪਸ 'ਚ ਹੈਗੀਆਂ ਨੇ। ਜਿਹੜੇ ਬੱਚੇ ਅਸੀਂ ਬਾਹਰ ਭੇਜੇ ਆ, ਉਹ ਸਾਨੂੰ ਟਾਈਮਲੀ ਕਿਤੇ ਨਾ ਕਿਤੇ।
ਕਈ ਬੱਚਿਆਂ ਦੀ ਪ੍ਰੋਫਾਈਲ ਵੀਕ ਹੁੰਦੀ ਹੈ, ਜਿਵੇਂ ਉਹਨਾਂ ਦੇ ਪਰਸੈਂਟੇਜ ਘੱਟ ਹੁੰਦਾ ਹੈ ਜਾਂ ਫਿਰ ਬੈਂਡਸ ਨਹੀਂ ਆ ਪਾਉਂਦੇ, ਤੇ ਉਹਨਾਂ ਦੇ ਲਈ ਵੀ ਇਹ ਇਹ ਜਿਹੜਾ ਲੋਨ ਹੈ ਉਹ ਐਪਲੀਕੇਬਲ ਹੈ?
ਲੋਨ ਐਪਲੀਕੇਬਲ ਹਰ ਉਸ ਬੱਚੇ ਦੇ ਲਈ ਹੈ ਜਿਹਦੀ ਪ੍ਰੋਫਾਈਲ ਐਟਲੀਸਟ, ਜਿਹਦੇ ਬੈਂਡ ਸਕੋਰ ਵਗੈਰਾ ਜਾਂ ਲਗਾ ਲਓ ਕਿ ਗੈਪ ਇੰਨਾ ਕੁ ਇਨਫ ਹੈਗਾ ਵੀ ਉਹ ਕੈਨੇਡਾ ਦੇ ਕਿਸੇ ਕਾਲਜ ਦੇ ਵਿੱਚ ਜਾਂ ਯੂਕੇ ਦੇ ਕਿਸੇ ਕਾਲਜ ਦੇ ਵਿੱਚ ਜਾ ਕੇ ਸਟੱਡੀ ਕਰ ਸਕੇ।
ਓਕੇ।
ਕਾਲਜ ਵੱਲੋਂ ਆਫਰ ਲੈਟਰ ਆਉਂਦੀ ਹੈ, ਆਫਰ ਲੈਟਰ ਐਕਸੈਪਟ ਹੁੰਦੇ ਹੀ ਅਸੀਂ ਜਿਹੜਾ ਲੋਨ ਦਾ ਪ੍ਰੋਸੀਜਰ ਉਹ ਸਟਾਰਟ ਕਰ ਦਿੰਦੇ ਹਾਂ।
ਜੀ
ਅੱਗੇ ਫੀਸ ਭਰਨਾ ਸਾਡਾ ਕੰਮ ਹੈ।
ਜੀ
ਪਹਿਲਾਂ ਜਿਹੜੀ ਪ੍ਰੋਫਾਈਲ ਐਕਸੈਪਟ ਕਰਨ ਦਾ ਕੰਮ ਹੁੰਦਾ, ਉਹ ਕਾਲਜ ਜਾਂ ਯੂਨੀਵਰਸਿਟੀ ਦਾ ਹੁੰਦਾ। ਸਭ ਤੋਂ ਪਹਿਲਾਂ ਆਫਰ ਲੈਟਰ ਅਪਲਾਈ ਹੋਏਗੀ, ਆਫਰ ਲੈਟਰ ਬੱਚੇ ਦੀ ਆਏਗੀ, ਓਬਵੀਅਸ ਜਿਹੀ ਗੱਲ ਉਹ ਐਕਸੈਪਟਿਡ ਹੋ ਗਿਆ ਅਤੇ ਉਸ ਤੋਂ ਬਾਅਦ ਹੀ ਅਸੀਂ ਫੀਸ ਭਰ ਕੇ ਅੱਗੇ ਬੱਚੇ ਦਾ ਪ੍ਰੋਸੀਡ ਕਰ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਬੱਚਾ ਉੱਧਰ ਜਾ ਕੇ ਵੀ ਸਾਨੂੰ ਈ ਐਮ ਆਈਜ਼ ਦੇ ਵਿੱਚ ਜਿਹੜੀ ਅਮਾਊਂਟ ਹੈ ਉਹ ਪੇ ਕਰਦਾ ਰਹਿੰਦਾ।
ਹੂੰ
ਤਾਂ ਇਹ ਵੀ ਇੱਕ ਤਰੀਕਾ ਅਸੀਂ ਜਿਹੜਾ ਇਹ ਕੱਢਿਆ ਸੀਗਾ ਵੀ ਜੇ ਕੋਈ ਬੱਚਾ ਬਾਹਰ ਜਾਣ ਦਾ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦਾ ਤਾਂ ਉਹਦੀ ਫੈਮਿਲੀ ਕਿਤੇ ਨਾ ਕਿਤੇ ਫਾਈਨੈਂਸ਼ੀਅਲੀ ਸਟੇਬਲ ਨਹੀਂ ਹੈਗੀ, ਉਹਨੂੰ ਹੈਲਪ ਨਹੀਂ ਕਰਦੀ, ਤਾਂ ਉਹ ਇਸ ਤਰੀਕੇ ਦੇ ਨਾਲ ਆਪਣੀ ਲਾਈਫ ਜਿਹੜੀ ਹੈ ਸਟੇਬਲ ਕਰ ਸਕਦਾ। ਇਹ ਚਾਂਸ ਮੇਰੇ ਹਿਸਾਬ ਦੇ ਨਾਲ ਟਰਾਈ ਸਿਟੀ ਦੇ ਵਿੱਚ ਫਿਲਹਾਲ ਲਈ ਤਾਂ ਕੋਈ ਹੋਰ ਲੈ ਕੇ ਨਹੀਂ ਆਇਆ ਹੋਊਗਾ। ਸਾਡੇ ਵੱਲੋਂ ਇੱਕ ਉਪਰਾਲਾ ਜਿਹੜਾ ਇਹ ਪਹਿਲੀ ਵਾਰ ਕੀਤਾ ਜਾ ਰਿਹਾ ਇਸ ਚੀਜ਼ ਦਾ।
ਹੁਣ ਤੱਕ ਕਿੰਨੇ ਕੁ ਬੱਚੇ ਜਿਹੜੇ ਅਜਿਹੇ ਨੇ ਜਿਨ੍ਹਾਂ ਨੂੰ ਤੁਸੀਂ ਲੋਨ ਦੇ ਥਰੂ ਜਿਹੜਾ ਹੈ ਬਾਹਰ ਭੇਜਿਆ?
ਲੋਨ ਦੇਖੋ, ਲੋਨ ਤਾਂ ਅਪਰੋਕਸੀਮੇਟਲੀ ਅਸੀਂ ਜੇ ਮੰਨ ਕੇ ਚੱਲੀਏ ਕਿ ਅੱਠ ਨੌ ਸੌ ਬੱਚੇ ਦਾ ਅਸੀਂ ਲੋਨ ਹੁਣ ਤੱਕ ਕੀਤਾ ਹੋਏਗਾ, ਅਤੇ ਜਿਨ੍ਹਾਂ 'ਚੋਂ ਤੁਸੀਂ ਮੰਨ ਕੇ ਚੱਲ ਸਕਦੇ ਹੋ ਪੰਜ ਸੌ ਦੇ ਕਰੀਬ ਬੱਚਾ ਸਾਡਾ ਆਲਰੇਡੀ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ ਸਟੱਡੀ ਕਰ ਰਿਹਾ।
ਓਕੇ। ਇਹ ਲੋਨ ਦੇ ਥਰੂ?
ਅਤੇ ਹਾਂਜੀ, ਇਸੇ ਲੋਨ ਦੇ ਥਰੂ ਕਰ ਰਿਹਾ ਅਤੇ ਹਰ ਮਹੀਨੇ ਲਗਾ ਕੇ ਚੱਲੋ ਵੀ ਉਹ ਸਾਨੂੰ ਈ ਐਮ ਆਈਜ਼ ਵੀ ਪੇ ਕਰ ਰਹੇ ਨੇ।
ਜੀ।
ਅਤੇ ਹੁੰਦੇ ਨੇ ਕੁਛ ਬੱਚੇ ਚਲੋ ਜਿਨ੍ਹਾਂ ਕੋਲੋਂ ਟਾਈਮਲੀ ਨਹੀਂ ਭਰ ਹੁੰਦੀ, ਪਰ ਅੱਗੇ ਪਿੱਛੇ ਹੋ ਜਾਂਦੇ ਨੇ, ਤਾਂ ਅਸੀਂ ਉਹ ਚੀਜ਼ ਐਡਜਸਟ ਕਰਦੇ ਹਾਂ ਬੱਚੇ ਨਾਲ, ਬੈਂਕ ਨਹੀਂ ਕਰਦਾ ਉਹ ਚੀਜ਼।
ਠੀਕ। ਹੂੰ ਤੁਸੀਂ ਇੱਕ ਅ, ਗੱਲ ਕਹੀ ਸੀ ਕਿ ਪੀ ਆਰ ਤੱਕ ਤੁਸੀਂ ਅ, ਜਿਹੜਾ ਬੱਚੇ ਦੀ ਹੈਲਪ ਹੈ ਉਹ ਕਰਦੇ ਹੋ, ਤੇ ਇਹਦਾ ਕੀ ਪ੍ਰੋਸੀਜਰ ਹੈ ਤੁਹਾਡੇ ਵੱਲੋਂ?
ਪੀ ਆਰ ਤੱਕ ਤਾਂ ਦੇਖੋ, ਜਦੋਂ ਹੁਣ ਬੱਚਾ ਸਾਡੇ ਨਾਲ ਕਨੈਕਟ ਹੋਇਆ, ਓਬਵੀਅਸ ਜਿਹੀ ਗੱਲ ਹੈ, ਅੱਜ ਬੱਚਾ ਸਟੱਡੀ ਕਰਨ ਜਾ ਰਿਹਾ, ਤਾਂ ਜਦੋਂ ਅਸੀਂ ਲੋਨ ਦਿੰਦੇ, ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਉਹਨਾਂ ਕਾਲਜਾਂ ਦੇ ਵਿੱਚ ਹੀ ਬੱਚੇ ਦਾ ਅਪਲਾਈ ਕਰਦੇ ਹਾਂ ਜਿਨ੍ਹਾਂ ਦਾ ਸਾਨੂੰ ਟਰਸਟ ਹੈ ਵੀ ਕੱਲ੍ਹ ਨੂੰ ਸਾਡੇ ਆਪਦੇ ਉਹਨਾਂ ਕਾਲਜਿਸ ਦੇ ਨਾਲ ਟਾਈ ਅਪ ਨੇ, ਵੀ ਕੱਲ੍ਹ ਨੂੰ ਅਸੀਂ ਵੀ ਜਦੋਂ ਬੱਚੇ ਕੋਲੋਂ ਆਪਣੀ ਫੀਸ ਜਿਹੜੀ ਹੈ ਰਿਕਵਰ ਕਰਨੀ ਤਾਂ ਸਾਡੀ ਸੇਫਟੀ ਵੀ ਜਿਹੜੀ ਉਹ ਥੋੜ੍ਹੀ ਉੱਤੇ ਹੋ ਜਾਂਦੀ ਹੈ।
ਜੀ। ਜੀ।
ਬੇਸ਼ੱਕ ਬੱਚੇ ਕੋਲੋਂ ਅਸੀਂ ਕੋਈ ਡਾਕੂਮੈਂਟ ਨਹੀਂ ਲਏ, ਉਹਦੀ ਪ੍ਰੋਪਰਟੀ ਮੋਰਟਗੇਜ ਨਹੀਂ ਕਰੀ, ਬਟ ਪੇਮੈਂਟ the safety ਵਾਸਤੇ ਅਸੀਂ ਉਹ ਚੀਜ਼ ਕਰਦੇ ਹੁੰਦੇ ਹਾਂ। ਤਾਂ ਉਹਨਾਂ ਕਾਲਜਾਂ ਦੇ ਵਿੱਚ ਹੀ ਤੁਸੀਂ ਲਗਾ ਕੇ ਚੱਲੋ ਵੀ ਅਸੀਂ ਬੱਚਿਆਂ ਨੂੰ ਜਦੋਂ ਭੇਜਦੇ ਹਾਂ ਤਾਂ ਸਾਡੇ ਟਾਈ ਅਪਸ ਦੇ ਵਿੱਚ ਜਿਹੜੇ ਕਾਲਜ ਹੋਣਗੇ ਉਹ ਸਾਡੀ ਗਾਈਡਲਾਈਨਸ ਦੇ ਅਕੋਰਡਿੰਗ ਕਿਤੇ ਨਾ ਕਿਤੇ ਕੰਮ ਕਰਦੇ ਆ।
ਜੀ।
ਅਤੇ ਸਾਡੇ ਬੱਚਿਆਂ ਨੂੰ ਸਪੈਸ਼ਲ ਕੰਸੀਡਰੇਸ਼ਨ 'ਤੇ ਵੀ ਰੱਖਦੇ ਆ, ਤਾਂ ਅੱਗੇ ਜਾ ਕੇ ਵਰਕ ਪਰਮਿਟ ਦੇ ਵਿੱਚ ਵੀ ਕੋਈ ਦਿੱਕਤਾਂ ਨਹੀਂ ਆਉਂਦੀ। ਸਾਡੀ ਬੇਸਿਕਲੀ ਕੁਝ ਅਸੀਂ ਉੱਥੇ ਬੀ ਟੂ ਬੀ ਏਜੰਟਸ ਨਾਲ ਡੀਲ ਨਹੀਂ ਕਰਦੇ, ਅਸੀਂ ਕੰਮ ਕਰਦੇ ਹਾਂ ਕੈਨੇਡਾ ਯੂਕੇ ਦੇ ਵਿੱਚ ਲਾਇਰਸ ਦੇ ਨਾਲ ਕੰਮ ਕਰਦੇ ਹਾਂ, ਅਤੇ ਸਾਡੀਆਂ ਕੁਝ ਫੈਮਲੀਜ਼ ਨੇ, ਫੈਮਿਲੀ ਟਾਈਅਪਸ ਨੇ ਕੁਝ ਬੰਦਿਆਂ ਦੇ ਨਾਲ, ਲਗਾ ਕੇ ਚੱਲੋ ਵੀ ਜਿਹੜੇ ਉੱਧਰ ਦੇ ਸਿਟੀਜ਼ਨ ਨੇ, ਅਤੇ ਉਹ ਸਾਨੂੰ ਹਰ ਇੱਕ ਚੀਜ਼ ਅਵੇਲੇਬਲ ਕਰਵਾ ਕੇ ਦਿੰਦੇ ਆ। ਚਾਹੇ ਕਈਆਂ ਦੇ ਰੈਸਟੋਰੈਂਟ ਨੇ ਜਾਂ ਕੋਈ ਵਿਜ਼ਟਰ ਵੀਜ਼ਾ 'ਤੇ ਜਾਣਾ ਚਾਹੁੰਦੇ, ਕਈ ਸਾਨੂੰ ਸਪੋਂਸਰ ਅਰੇਂਜ ਕਰਵਾ ਕੇ ਦਿੰਦੇ, ਕਿਸੇ ਦੇ ਬਿਜ਼ਨਸਿਸ ਨੇ, ਆਪਣੇ ਮਲਟੀਪਲ ਬਿਜ਼ਨਸ ਨੇ, ਤਾਂ ਉਸ ਦੇ ਅਕੋਰਡਿੰਗ ਅਸੀਂ ਬੱਚੇ ਨੂੰ ਜਿਹੜੀ ਹੈ ਲਾਸਟ ਤੱਕ ਐਡਜਸਟਮੈਂਟ ਕਰਵਾ ਕੇ ਦਿੰਦੇ ਹਾਂ। ਪਹਿਲਾਂ ਸਟੱਡੀ ਦੀ, ਉਸ ਤੋਂ ਬਾਅਦ ਵਰਕ 'ਚ ਵੀ ਅਸਿਸਟ ਕਰਦੇ ਹਾਂ, ਕਿਉਂਕਿ ਉਹ ਬੱਚਾ ਜਿਹੜਾ ਸਾਡੇ ਨਾਲ ਲੌਂਗ ਟਰਮ ਲਈ ਜੁੜ ਗਿਆ।
ਹੂੰ
ਜੇ ਮੰਨ ਲਓ ਤੁਸੀਂ ਅੱਜ ਕਿਸੇ ਏਜੰਟ ਕੋਲੇ ਜਾਂਦੇ ਹੋ, ਵੀਜ਼ਾ ਲਿਆ, ਪੈਸੇ ਦੇਤੇ, ਤੁਹਾਡਾ ਉਹਦੇ ਨਾਲ ਰਿਲੇਸ਼ਨ ਉੱਥੇ ਖਤਮ ਹੋ ਗਿਆ।
ਜੀ।
ਸਾਡਾ ਰਿਲੇਸ਼ਨ ਬੜਾ ਲੌਂਗ ਟਰਮ ਚੱਲਦਾ, ਦਸ ਸਾਲਾਂ ਤੱਕ ਦਾ ਸਾਡਾ ਰਿਲੇਸ਼ਨ ਜਿਹੜਾ ਬੱਚੇ ਨਾਲ ਜਾ ਰਿਹਾ ਹੁੰਦਾ।
ਜੀ।
ਤਾਂ ਬਸ ਉਸੇ ਰਿਲੇਸ਼ਨ ਨੂੰ ਦੇਖਦੇ ਹੋਏ ਤੁਸੀਂ ਲਗਾ ਲਓ ਵੀ ਸਾਡੇ ਨਾਲ ਬੱਚਾ ਪੀ ਆਰ ਹੋਣ ਤੋਂ ਬਾਅਦ ਤੱਕ ਵੀ ਜੁੜਿਆ ਹੁੰਦਾ। ਮੋਸਟਲੀ ਪ੍ਰੀ ਕਲੋਜ਼ਰ ਹੀ ਕਰਾ ਜਾਂਦੇ ਬੱਚੇ, ਕਿਉਂਕਿ ਹਾਰਡਲੀ ਮੇਰੇ ਖਿਆਲ 'ਚ ਦੋ ਕੁ ਸਾਲ ਦੇ ਵਿੱਚ ਸਟੇਬਲ ਹੋ ਜਾਂਦੇ ਬੱਚੇ, ਵੀ ਇੰਨੀ ਕੁ ਅਮਾਊਂਟ ਕਲੀਅਰ ਕਰ ਜਾਂਦੇ
ਈ ਐਮ I ਦੀ ਜਿਹੜੀ ਲੌਂਗ ਟਰਮ ਲਿਮਿਟ ਹੈ, ਉਹ ਕਿੰਨੇ ਕੁ ਸਾਲ ਤੱਕ ਹੋ ਸਕਦੀ?
ਆ। ਦਸ ਸਾਲ ਤੱਕ ਅਸੀਂ ਮੈਕਸੀਮਮ ਜਿਹੜਾ ਬੱਚੇ ਨੂੰ ਅਪਰੂਵ ਕਰਵਾ ਕੇ ਦੇ ਸਕਦੇ ਹਾਂ।
ਦਸ ਸਾਲ। ਜੇ ਤੇ ਜੇਕਰ ਬੱਚੇ ਕੋਲੋਂ ਨਹੀਂ ਉਹ ਫਿਲ ਹੁੰਦਾ ਉਸ ਟਾਈਮ ਪੀਰੀਅਡ ਵਿੱਚ ਫਿਰ?
ਹੋ ਜਾਂਦਾ। ਅੱਜ ਤੱਕ ਤਾਂ ਵੈਸੇ ਕੋਈ ਪ੍ਰੋਬਲਮ ਆਈ ਨਹੀਂ। ਦਸ ਸਾਲ ਦੀ ਡਿਊਰੇਸ਼ਨ ਬਹੁਤ ਵੱਡੀ ਹੋ ਜਾਂਦੀ ਹੈ।
ਜੀ।
ਮੇਰੇ ਖਿਆਲ 'ਚ ਮੰਥਲੀ ਜੋ ਈ ਐਮ I ਉਸ ਹਿਸਾਬ ਨਾਲ ਬਣਦੀ ਹੈ ਤੁਹਾਡੀ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਅਤੇ ਜਿਹੜਾ ਬੱਚਾ ਜਾ ਕੇ ਕੈਨੇਡਾ ਸਟੱਡੀ ਕਰ ਰਿਹਾ ਅਤੇ ਕੈਨੇਡਾ ਦੇ ਵਿੱਚ ਉਹ ਦਸ ਸਾਲ ਲਗਾ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਵੀ ਇੰਨੀ ਕੁ ਵੀ ਉਹ ਈ ਐਮ I ਪੇ ਨਹੀਂ।
ਕੈਨੇਡਾ, ਯੂਕੇ ਤੋਂ ਇਲਾਵਾ ਹੋਰ ਕਿਹੜੀ ਕੰਟਰੀ ਹੈ ਜਿਹਦੇ ਵਿੱਚ ਤੁਸੀਂ ਲੋਨ ਦੀ ਫੈਸਿਲਿਟੀਜ਼ ਦਿੰਦੇ ਹੋ?
ਆਪਾਂ ਲੋਨ ਫੈਸਿਲਿਟੀ ਤੋਂ ਬਾਹਰ ਜੇ ਆਪਾਂ ਕੋਈ ਕੰਟਰੀ ਦੇਖੀਏ ਤਾਂ ਉਹਦੇ ਵਿੱਚ ਇੱਕ ਯੂ ਐਸ ਏ ਵਧੀਆ ਆਪਸ਼ਨ ਹੋ ਸਕਦੀ ਹੈ।
ਓਕੇ।
ਹੁਣ ਜਿਹੜੇ ਬੱਚਿਆਂ ਨੇ ਇੰਡੀਆ ਦੇ ਵਿੱਚ ਤੁਸੀਂ ਮੰਨ ਕੇ ਚੱਲ ਸਕਦੇ ਹੋ ਵੀ ਤਿੰਨ ਲੱਖ, ਚਾਰ ਲੱਖ ਤੱਕ ਦਾ ਬਜਟ ਹੈਗਾ, ਉਸ ਤੋਂ ਵੱਧ ਉਹ ਪੇ ਨਹੀਂ ਕਰ ਸਕਦੇ, ਤਾਂ ਯੂ ਐਸ ਏ ਉਹਨਾਂ ਲਈ ਬੈਟਰ ਆਪਸ਼ਨ ਹੈ।
ਹਾਂਜੀ।
ਉਹਦੇ 'ਚ ਤੁਹਾਨੂੰ ਲੋਨ ਕਰਵਾਉਣ ਦੀ ਵੀ ਲੋੜ ਨਹੀਂ ਪਏਗੀ।
ਹੂੰ।
ਉਹਦੇ ਵਿੱਚ ਕੀ ਹੁੰਦਾ ਵੀ ਤੁਹਾਡੀ ਜਿਹੜੀ ਤੁਸੀਂ ਕਾਲਜ ਦੀ ਫੀਸ ਭਰਨੀ ਹੈ, ਕੋਰਸ ਫੀਸ ਜਿਹੜੀ ਤੁਹਾਡੀ ਹੋਏਗੀ, ਉਹ ਤੁਸੀਂ ਛੇ ਮਹੀਨਿਆਂ ਬਾਅਦ ਜਾਂ ਤਿੰਨ ਮਹੀਨਿਆਂ ਬਾਅਦ, ਸਾਲ ਬਾਅਦ, ਮਤਲਬ ਕੁਆਟਰਲੀ ਵੀ ਪੇ ਕਰ ਸਕਦੇ ਹੋ ਅਤੇ ਈਅਰਲੀ ਵੀ ਪੇ ਕਰ ਸਕਦੇ ਹੋ।
ਜੀ। ਹੂੰ।
ਉੱਥੇ ਜਾ ਕੇ ਹੀ ਤੁਸੀਂ ਫੀਸ ਪੇ ਕਰਨੀ ਹੁੰਦੀ ਹੈ, ਇੰਡੀਆ ਤੋਂ ਤੁਹਾਨੂੰ ਫੀਸ ਭਰਨ ਦੀ ਜ਼ਰੂਰਤ ਜਿਹੜੀ ਉਹ ਨਹੀਂ ਹੁੰਦੀ ਹੈ।
ਹੂੰ।
ਉਹਦੇ ਵਿੱਚ ਕੀ ਚੀਜ਼ ਹੈ ਵੀ ਤੁਹਾਡਾ ਇੱਕ ਜਿਹੜਾ ਦਾਇਰਾ ਹੈ ਕਾਲਜਿਸ, ਯੂਨੀਵਰਸਿਟੀ ਸਿਲੈਕਟ ਕਰਨ ਦਾ, ਉਹ ਵੱਧ ਜਾਂਦਾ। ਤੁਸੀਂ ਆਪਣੀ ਇੱਛਾ ਦੇ ਅਨੁਸਾਰ ਕਾਲਜ ਆਪਟ ਕਰ ਸਕਦੇ ਹੋ ਅਤੇ ਯੂਨੀਵਰਸਿਟੀ ਐਕਸੈਪਟ ਕਰ ਸਕਦੇ ਹੋ। ਤਾਂ ਜਿਹਦੇ ਵਿੱਚ ਬੱਚਾ ਜਾਣਾ ਚਾਹੇ, ਜਿਹੜਾ ਕੋਰਸ ਕਰਨਾ ਚਾਹੇ, ਬੱਚਾ ਆਪਣੇ ਪ੍ਰੋਫਾਈਲ ਦੇ ਅਕੋਰਡਿੰਗ ਖੁਦ ਸਿਲੈਕਟ ਕਰ ਸਕਦਾ। ਹਾਲਾਂਕਿ ਬਹੁਤ ਸਾਰੇ ਬੱਚੇ ਕਹਿੰਦੇ ਵੀ ਹਾਂਜੀ ਇੰਟਰਵਿਊ ਦੇ ਵਿੱਚ ਯੂ ਐਸ ਦਾ ਹੁੰਦਾ, ਬਟ ਯੂ ਐਸ ਨੂੰ ਹੀ ਮੈਂ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਈਜ਼ੀ ਇੱਕ ਆਪਸ਼ਨ ਮੰਨਦਾ। ਈਜ਼ੀ ਕਿਉਂ ਹੈ ਉਹ? ਕਿ ਜਦੋਂ ਬੱਚਾ ਯੂਕੇ, ਕੈਨੇਡਾ, ਆਸਟ੍ਰੇਲੀਆ ਜਾਂ ਕਿਸੇ ਵੀ ਅਦਰ ਕੰਟਰੀ ਦੇ ਵਿੱਚ ਅਪਲਾਈ ਕਰਦਾ, ਉਹਦੀ ਪ੍ਰੀਵੀਅਸ ਪ੍ਰੋਫਾਈਲ ਦੇਖੀ ਜਾਂਦੀ ਹੈ।
ਜੀ।
ਹੁਣ ਜੇ ਮੰਨ ਲਓ ਕਿਸੇ ਬੱਚੇ ਦਾ ਅੱਜ ਦਾ ਜਿਹੜਾ ਸਮਾਂ ਹੈ ਉਹ ਵਧੀਆ ਹੈ, ਪਿਛਲਾ ਉਹਦਾ ਜੋ ਪਾਸਟ ਉਹਦਾ ਗਿਆ ਹੈ, ਪਾਸਟ ਲਗਾ ਲਓ ਉਹਦੀ ਪ੍ਰੋਫਾਈਲ ਜ਼ੀਰੋ ਹੈ ਜਾਂ ਲਗਾ ਲਓ ਗੈਪ ਜ਼ਿਆਦਾ ਵੱਧ ਗਿਆ, ਤਾਂ ਉੱਥੇ ਉਹਦੇ ਕੋਲ ਕੋਈ ਆਪਸ਼ਨ ਨਹੀਂ ਬਚਦੀ ਦੂਜੀਆਂ ਕੰਟਰੀਆਂ ਦੇ ਵਿੱਚ।
ਜੀ। ਹੂੰ।
ਜੇ ਉਹਦਾ ਮੰਨ ਲਓ ਗੈਪ ਹੋ ਗਿਆ ਸਾਲ ਤੋਂ ਵੱਧ, ਤਾਂ ਆਸਟ੍ਰੇਲੀਆ ਕਦੇ ਵੀ ਅਪਲਾਈ ਨਹੀਂ ਕਰ ਸਕਦਾ। ਯੂਕੇ ਐਕਸੈਪਟ ਕਰਦਾ ਗੈਪ ਨੂੰ, ਕੈਨੇਡਾ ਵੀ ਕਰਦਾ। ਇਸੇ ਕਰਕੇ ਪਹਿਲਾਂ ਮੈਂ ਜਿਹੜੀਆਂ ਆਪਸ਼ਨ ਦਿੱਤੀਆਂ ਤੁਹਾਨੂੰ ਲੋਨ ਫੈਸਿਲਿਟੀ ਦੇ ਵਿੱਚ, ਯੂਕੇ ਅਤੇ ਕੈਨੇਡਾ ਦੀਆਂ ਹੀ ਦਿੱਤੀਆਂ ਸੀਗੀਆਂ।
ਹੂੰ।
ਬਟ ਉਸ ਤੋਂ ਅੱਗੇ ਵੀ ਜੇ ਗੱਲ ਕਰੀਏ, ਯੂ ਐਸ ਦੇ ਵਿੱਚ ਤੁਹਾਡਾ ਦਸ ਸਾਲ ਤੱਕ ਦਾ ਗੈਪ ਵੀ ਐਕਸੈਪਟੇਬਲ ਹੋ ਜਾਂਦਾ।
ਉਸ ਤੋਂ ਬਾਅਦ ਜੇ ਤੁਸੀਂ ਆਈਲੈਟਸ ਪੀਟੀਈ ਨਹੀਂ ਕੀਤੀ ਤਾਂ ਵੀ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਬੇਸਿਕਲੀ ਉਹ ਪ੍ਰੋਫਾਈਲ ਤੇ ਡਿਪੈਂਡ ਨਹੀਂ ਕਰਦਾ ਤੁਹਾਡਾ ਯੂ ਐਸ ਦਾ ਵੀਜ਼ਾ। ਯੂ ਐਸ ਦਾ ਵੀਜ਼ਾ ਡਿਪੈਂਡ ਕਰਦਾ ਕਿ ਤੁਸੀਂ ਅੱਜ ਜੋ ਉਹਦੇ ਬਾਰੇ, ਆਪਣੇ ਫਿਊਚਰ ਬਾਰੇ ਕੀ ਸੋਚ ਰਹੇ ਹੋ। ਜਦੋਂ ਤੁਸੀਂ ਇੰਟਰਵਿਊ ਦੇਣ ਜਾਓਗੇ ਡੇਢ ਮਿੰਟ ਦੀ, ਮੈਕਸੀਮਮ ਮਹੀਨਾ, ਡੇਢ ਮਹੀਨਾ, ਹੱਦ ਦੋ ਮਹੀਨੇ ਦੀ ਪ੍ਰੈਕਟਿਸ ਚਾਹੀਦੀ ਹੈ। ਸਾਡੇ ਕੋਲ ਟੀਚਰਸ ਵੀ ਅਵੇਲੇਬਲ ਨੇ, ਅਸੀਂ ਖੁਦ ਫ੍ਰੀ ਜਿਹੜੀ ਹੈਗੀ ਆ ਉਹਨਾਂ ਨੂੰ ਕਲਾਸਿਸ ਦਿੰਦੇ ਆ ਬੱਚਿਆਂ ਨੂੰ, ਜਿਹੜੇ ਬੱਚੇ ਯੂ ਐਸ ਦੀ ਸਟੱਡੀ ਵੀਜ਼ਾ ਦੀ ਪ੍ਰੈਪਰੇਸ਼ਨ ਕਰਦੇ ਹੁੰਦੇ ਇੰਟਰਵਿਊ ਦੀ। ਤੁਸੀਂ ਉਹਦੇ ਵਿੱਚ ਮਲਟੀਪਲ ਟਾਈਮਸ ਵੀ ਇੰਟਰਵਿਊ ਦੇ ਸਕਦੇ ਹੋ। ਫਸਟ ਟਾਈਮ ਫੇਲ ਹੋ ਗਏ, ਸੈਕਿੰਡ ਟਾਈਮ ਟਰਾਈ ਕਰ ਸਕਦੇ ਹੋ, ਥਰਡ ਟਾਈਮ ਟਰਾਈ ਕਰ ਸਕਦੇ ਹੋ। ਤਾਂ ਉਹ ਚੀਜ਼ ਹੈ ਵੀ ਤੁਹਾਡੀ ਇੰਟਰਵਿਊ ਤੇ ਹੀ ਸਾਰਾ ਕੁਝ ਡਿਪੈਂਡ ਹੈ। ਜੇ ਬੱਚੇ ਨੇ ਅੱਜ ਇਰਾਦਾ ਬਣਾ ਲਿਆ ਤਾਂ ਉਹ ਮਹੀਨਾ ਡੇਢ ਮਹੀਨੇ ਦੀ ਤਿਆਰੀ ਕਰਕੇ ਈਜ਼ੀਲੀ ਵੀਜ਼ਾ ਕਰੈਕ ਕਰ ਸਕਦਾ।
ਸੋ ਮਾਈਗ੍ਰੇਸ਼ਨ ਮਾਸਟਰਸ ਵਾਲੇ ਬਹੁਤ ਹੀ ਅੱਛਾ ਵਿਕਲਪ ਲੈ ਕੇ ਆਏ ਨੇ। ਇਹਨਾਂ ਦੇ ਵੱਲੋਂ ਪੰਜ ਸੌ ਤੋਂ ਜ਼ਿਆਦਾ ਬੱਚੇ ਹਲੇ ਤੱਕ Abroad ਭੇਜ ਦਿੱਤੇ ਗਏ ਨੇ। ਇਹ ਬਹੁਤ ਹੀ ਵਧੀਆ ਵਿਕਲਪ ਹੈ। ਜੇਕਰ ਤੁਸੀਂ ਵੀ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੋ ਤਾਂ ਲੋਨ ਕਰਵਾ ਸਕਦੇ ਹੋ, ਪਰਸਨਲ ਲੋਨ ਇਹਨਾਂ ਵੱਲੋਂ ਕਰਵਾ ਸਕਦੇ ਹੋ, ਕਿਸੇ ਬੈਂਕ ਕੋਲ ਜਾਣ ਦੀ ਲੋੜ ਨਹੀਂ। ਤਾਂ ਜਲਦੀ ਆਓ ਮਾਈਗ੍ਰੇਸ਼ਨ ਮਾਸਟਰਸ ਕੋਲ ਤੇ ਆਪਣਾ ਬਾਹਰ ਜਾਣ ਦਾ ਸੁਪਨਾ ਜਿਹੜਾ ਹੈ ਉਹ ਪੂਰਾ ਕਰੋ।